ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਲਓ ਜੀ, ਤੁਹਾਡੇ ਲਈ ਅੱਜ ਬੜੇ ਹੀ ਦਿਨਾਂ ਦੇ ਬਾਅਦ ਵੀਡੀਓ ਲੈ ਕੇ ਆਏ ਹਾਂ, ਕਿਉਂਕਿ ਇੱਕ ਕਸਟਮਰ ਦਾ ਜਿਹੜਾ ਹੈਗਾ ਸੀਗਾ ਆਰਡਰ ਸੀਗਾ ਕਾਫੀ ਸੂਟਾਂ ਦਾ। ਇਹ ਆਪਣੇ USA ਤੋਂ ਕਸਟਮਰ ਨੇ ਤੇ ਬਹੁਤ ਹੀ ਵਧੀਆ ਸੂਟ ਰੈਡੀ ਕੀਤੇ ਗਏ ਨੇ। ਇਹ ਜਿਹੜਾ ਫਸਟ ਸੂਟ ਹੈ, ਇਹ ਬਲੈਕ ਆ, ਠੀਕ ਹੈ ਜੀ, ਚਨੌਨ ਦਾ ਸਟੱਫ ਰਹੂਗਾ। ਤੇ ਜਿਹੜਾ ਆਪਾਂ ਇਹਦੇ ਇਦਾਂ ਐਂਕਰਿੰਗ ਕਰਕੇ ਲੇਸ ਡਿਜ਼ਾਈਨਿੰਗ ਦਿੱਤੀ ਆ, ਸਲਵਾਰ ਨਾਲ ਦਾ ਸਟੱਫ ਲਾ ਕੇ। ਇਹ ਇਹਦੀ ਸਲਵਾਰ ਤੇ ਵਰਕ ਹੈ, ਠੀਕ ਹੈ ਜੀ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਚਲਦੇ ਚਲਦੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ, ਤਾਂ ਜੋ ਹੋਰਾਂ ਭੈਣਾਂ ਤੱਕ ਵੀ ਵੀਡੀਓ ਪਹੁੰਚ ਸਕੇ ਤੇ ਉਹ ਵੀ ਆਪਣੇ ਸੋਹਣੇ ਸੋਹਣੇ ਸੂਟ ਆ ਜਿਹੜੇ ਰੈਡੀ ਕਰਵਾ ਸਕਣ। ਹਾਂਜੀ, ਤੇ ਲਓ ਜੀ, ਆਹ ਆਪਾਂ ਇਹਨਾਂ ਦੇ ਲਟਕਣ ਲਾਏ ਨੇ, ਠੀਕ ਹੈ ਜੀ। ਇਹ ਫਸਟ ਸੂਟ ਬਲੈਕ ਆ, ਲਓ ਜੀ, ਇਹਦੇ ਘੇਰੇ ਤੇ ਸੇਮ ਡਿਜ਼ਾਈਨਿੰਗ ਕੀਤੀ ਆ, ਠੀਕ ਹੈ ਜੀ। ਤਾਂ ਜਿਹੜੇ ਇਹਦੇ ਦੁਪੱਟੇ ਤੇ ਲੇਸ ਲੱਗੀ ਆ, ਜਿਹੜੇ ਆਪਣੇ ਸ਼ਰਟ 'ਚ ਕਲਰ ਸੀਗੇ ਉਹ ਸੇਮ ਕਲਰ ਨਾਲ ਦੀ ਜਿਹੜੀ ਹੈਗੀ ਆ ਦੁਪੱਟੇ ਨੂੰ ਲੇਸ ਦਿੱਤੀ ਆ। ਦੁਪੱਟਾ ਹੈਗਾ ਚਨੌਨ ਦਾ ਹੀ, ਠੀਕ ਹੈ। ਤੇ ਨਾਲ ਹੀ ਆਪਾਂ ਇਹਦੇ ਨਾਲ ਦਾ ਜਿਹੜਾ ਹੈਗਾ ਰਿਬ ਤਿਆਰ ਕੀਤਾ, ਬਹੁਤ ਹੀ ਵਧੀਆ। ਤੇ ਜਿਹੜਾ ਸੈਕਿੰਡ ਸੂਟ ਹੈਗਾ ਇਹ ਵਾਲਾ ਹੈਗਾ ਵਾਈਟ, ਆਫ ਵਾਈਟ ਸੂਟ ਹੈ, ਠੀਕ ਹੈ ਜੀ। ਲਾਈਟ ਵਾਈਨ ਜਿਹੇ ਕਲਰ ਦਾ ਇਹਦਾ ਆਪਾਂ ਵਰਕ ਕੀਤਾ ਹੋਇਆ ਵਿੱਚੋਂ ਕਲਰ ਚੱਕ ਕੇ, ਠੀਕ ਹੈ ਜੀ। ਕਿਉਂਕਿ ਉਹ ਦੀਦੀ ਨੂੰ ਵਰਕ ਬਹੁਤ ਜ਼ਿਆਦਾ ਪਸੰਦ ਆ, ਉਹ ਕਹਿੰਦੇ ਮੈਨੂੰ ਲੇਸਾਂ ਦਾ ਜ਼ਿਆਦਾ ਵਧੀਆ ਨਹੀਂ ਲੱਗਦਾ, ਲੇਸ ਡਿਜ਼ਾਈਨਿੰਗ ਕੀਤੀ ਵੀ ਵਰਕ ਹੀ ਮੈਨੂੰ ਚੰਗਾ ਲੱਗਦਾ। ਤਾਂ ਆਪਾਂ ਇਹ ਜਿਹੜਾ ਘੇਰੇ 'ਤੇ ਵੀ ਵਰਕ ਕੀਤਾ ਹੋਇਆ, ਪ੍ਰਿੰਟਡ ਸੂਟ ਹੈ, ਠੀਕ ਹੈ ਜੀ, ਫੁੱਲੀ ਪ੍ਰਿੰਟਡ ਸੂਟ ਹੈ। ਇਹ ਨਾਲ ਉਹਦੀ ਬਾਟਮ ਰਹੂਗੀ ਤੇ ਇਹ ਵਾਲਾ ਜਿਹੜਾ ਹੈਗਾ ਗਾ ਦੁਪੱਟਾ, ਫੋਰ ਸਾਈਡ ਦੁਪੱਟੇ 'ਤੇ ਆਪਾਂ ਕੱਟ ਵਰਕ ਕੀਤਾ ਤੇ ਜਿਹੜਾ ਹੈਗਾ ਦੁਪੱਟਾ ਆਪਾਂ ਟਾਈ ਡਾਈ ਦੁਪੱਟਾ ਕੀਤਾ, ਠੀਕ ਹੈ ਜੀ। ਬਹੁਤ ਹੀ ਸੋਹਣਾ ਟਾਈ ਡਾਈ ਦੁਪੱਟਾ। ਤੁਸੀਂ ਸਾਡੇ ਇੰਸਟਾ ਜਿਹੜਾ ਹੈਗਾ ਪੇਜ ਨੂੰ ਵੀ ਫੋਲੋ ਕਰ ਸਕਦੇ ਹੋ, Aman Dhillon boutique 'ਤੇ ਬਣਿਆ ਹੋਇਆ ਪੇਜ, ਠੀਕ ਹੈ ਜੀ। ਉਹਦੇ 'ਤੇ ਆਪਾਂ ਵੀ ਇਹ ਵਾਲੀਆਂ ਸਾਰੀਆਂ ਵੀਡੀਓ ਸ਼ੇਅਰ ਕਰਾਂਗੇ, ਉਹਨਾਂ 'ਤੇ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਜਿਹੜਾ ਸੈਕਿੰਡ ਸੂਟ ਰਹੂਗਾ, ਹਾਂ ਥਰਡ ਸੋਰੀ, ਇਹ ਵਾਲਾ ਹੈਗਾ ਰੈੱਡ ਕਲਰ ਦਾ ਸੂਟ। ਇਹ ਵਾਲੀ ਆਪਾਂ ਇਸ ਤਰ੍ਹਾਂ ਇਹਦੀ ਡਿਜ਼ਾਈਨਿੰਗ ਕੀਤੀ ਆ, ਲੇਸ ਡਿਜ਼ਾਈਨਿੰਗ ਨਾਲ ਜਿਹੜੇ ਹੈਗੇ ਆਪਾਂ ਬਟਨ ਦਿੱਤੇ ਨੇ ਤੇ ਇਹਦੀ ਵੀ ਡੋਰੀ ਰਹੂਗੀ। ਸਾਰੇ ਗਲਿਆਂ ਦੇ ਬੈਕ ਡੋਰੀ ਲੱਗੀ ਹੋਈ ਹੈ ਜੀ, ਠੀਕ ਹੈ ਜੀ। ਇਹਨੂੰ ਆਪਾਂ ਇਹ ਵਾਲਾ ਜਿਹੜਾ ਹੈਗਾ ਵਰਕ ਕੀਤਾ, ਇਹ ਫੋਰ ਸਾਈਡ ਵਰਕ ਹੈ, ਇਹ ਵਾਲਾ ਸਲਵਾਰ ਹੈ ਤੇ ਇਹ ਜਿਹੜਾ ਹੈਗਾ ਉਹਨਾਂ ਦਾ ਦੁਪੱਟਾ, ਇਹ ਵੀ ਟਾਈ ਡਾਈ, ਸਾਰੇ ਦੁਪੱਟਿਆਂ ਦੇ ਅਲੱਗ-ਅਲੱਗ ਡਿਜ਼ਾਈਨਿੰਗ ਕੀਤੀ ਗਈ ਆ। ਇਹ ਵਾਲਾ ਜਿਹੜਾ ਹੈਗਾ ਦੁਪੱਟੇ ਨੂੰ ਲੇਸ ਦੇ ਕੇ ਬਹੁਤ ਹੀ ਸੋਹਣੀ ਡਿਜ਼ਾਈਨਿੰਗ ਕੀਤੀ ਗਈ ਹੈ। ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਕਾਟਨ ਦੇ ਸੂਟ ਆ ਜਿਹੜੇ ਉਹ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਤੇ ਇਹ ਵਾਲਾ ਸੂਟ ਹੈ। ਇਹ ਸਾਰੇ ਜਿਹੜੇ ਸੂਟ ਨੇ ਉਹ ਇੱਕੋ ਭੈਣ ਦੇ ਨੇ, ਠੀਕ ਹੈ ਜੀ।
ਇਹਨੂੰ ਇਸ ਤਰ੍ਹਾਂ ਆਪਾਂ ਜਿਹੜਾ ਹੈਗਾ ਗਲੇ ਨੂੰ ਡਿਜ਼ਾਈਨ ਕੀਤਾ ਗਿਆ, ਬਟਨ ਲਾ ਕੇ, ਲੇਸ ਲਾ ਕੇ, ਤੇ ਇਹ ਵਾਲੀ ਜਿਹੜੀ ਵਿੱਚ ਫਿਨਿਸ਼ਿੰਗ ਪੱਟੀ ਦੇ ਕੇ ਤੇ ਇਹ ਵਾਲੀ ਲੇਸ ਦਿੱਤੀ ਹੈ। ਠੀਕ ਹੈ ਜੀ। ਨਾਲ ਜਿਹੜਾ ਇਹਦੇ ਹੈਗਾ ਆਪਾਂ ਬਹੁਤ ਹੀ ਸੋਹਣਾ ਟਰਾਊਜ਼ਰ ਤਿਆਰ ਕੀਤਾ ਤੇ ਜਿਹੜਾ ਇਹ ਵਾਲਾ ਹੈਗਾ, ਇਹ ਵਾਲਾ ਇਹਦਾ ਦੁਪੱਟਾ। ਠੀਕ ਹੈ ਜੀ। ਤੇ ਨਾਲ ਹੀ ਆਪਾਂ ਇਹਦੀ ਸ਼ਰਟ ਨਾਲ ਦਾ ਜਿਹੜਾ ਹੈਗਾ ਰਿਬ ਤਿਆਰ ਕੀਤਾ। ਠੀਕ ਹੈ ਜੀ। ਆਹ ਲਓ ਜੀ, ਬਹੁਤ ਹੀ ਸੋਹਣਾ ਜਿਹੜਾ ਦੁਪੱਟੇ 'ਚ ਵੀ ਡਿਜ਼ਾਈਨਿੰਗ ਕੀਤੀ ਗਈ ਹੈ, ਲੇਸ ਡਿਜ਼ਾਈਨਿੰਗ ਵੀ ਬਹੁਤ ਹੀ ਸੋਹਣੀ ਫਿਨਿਸ਼ਿੰਗ ਦੇ ਨਾਲ ਕੀਤੀ ਗਈ ਹੈ। ਠੀਕ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗਦੇ ਆ, ਡਿਜ਼ਾਈਨਿੰਗ ਕਿੱਦਾਂ ਦੀ ਲੱਗਦੀ ਆ। ਅਸੀਂ ਲੇਟ ਬਹੁਤ ਹੋ ਗਏ ਵੀਡੀਓ ਪਾਉਣ ਨੂੰ, ਕਿਉਂਕਿ ਕੰਮ ਬਹੁਤ ਜ਼ਿਆਦਾ ਪਿਆ ਸੀਗਾ, ਵੀਡੀਓ ਨਹੀਂ ਪਾ ਸਕੇ। ਠੀਕ ਹੈ ਜੀ। ਇਹ ਜਿਹੜਾ ਹੈਗਾ ਗਾ ਟੈਬੀ ਦਾ ਸੂਟ ਹੈ, ਟੈਬੀ ਲਾਈਨਿੰਗ ਦਾ। ਇਹਦੇ ਗਲੇ ਤੇ ਵਰਕ ਦਿੱਤਾ ਗਿਆ। ਠੀਕ ਹੈ ਜੀ। ਵੀ ਸ਼ੇਪ ਦਾ ਨੈਕ ਆ, ਪੈਚ ਵਰਕ ਹੈ। ਸਾਰੇ ਸੂਟ ਹੈ ਜਿਹੜੇ ਆਪਾਂ ਉਹ ਵਾਸ਼ ਕਰਕੇ ਫਿਰ ਹੀ ਸਟਿਚ ਕੀਤੇ ਆ, ਕਿਉਂਕਿ ਜਿਹੜੀ ਸ਼ਰਿੰਕਿੰਗ ਹੋਣੀ ਹੁੰਦੀ ਉਹ ਪਹਿਲਾਂ ਹੋ ਜਾਂਦੀ ਹੈ। ਠੀਕ ਹੈ ਜੀ। ਤੇ ਇਹ ਵਾਲਾ ਸੂਟ ਰਹੂਗਾ, ਇਹ ਵਾਲੀ ਉਹਦੀ ਬਾਟਮ ਰਹੂਗੀ, ਸਟ੍ਰੇਟ ਬਾਟਮ ਆ, ਇਹਦੇ ਤੇ ਵਰਕ ਕੀਤਾ ਗਿਆ। ਇਹ ਵਾਲਾ ਇਹਦਾ ਜਿਹੜਾ ਹੈਗਾ ਰਿਬ ਤਿਆਰ ਕੀਤਾ ਗਿਆ ਕੱਟ ਵਰਕ ਨਾਲ। ਇਹ ਵਾਲਾ ਹੈਗਾ ਜਿਹੜਾ ਇਹਦਾ ਦੁਪੱਟਾ ਰਹੂਗਾ ਜੀ। ਠੀਕ ਹੈ। ਦੁਪੱਟੇ 'ਚ ਜਿਹੜੇ ਸ਼ਰਟ ਨਾਲ ਦੇ ਸਾਰੇ ਹੀ ਕਲਰ ਪਾਏ ਨੇ। ਠੀਕ ਹੈ ਜੀ। ਆਹ ਦੇਖੋ। ਹਾਂਜੀ, ਉਸ ਤੋਂ ਬਾਅਦ ਜਿਹੜਾ ਇਹ ਵਾਲਾ ਸੂਟ ਹੈ ਜੀ, ਇਹ ਵਾਲਾ ਵੈਲਵਟ ਦਾ ਸੂਟ ਹੈ ਜੀ। ਇਹ ਤੁਹਾਡੇ ਨਾਲ ਸ਼ਾਇਦ ਪਹਿਲਾਂ ਵੀਡੀਓ 'ਚ ਇਹਦੀ ਜਿਹੜੀ ਹੈਗੀ ਆ ਵੀਡੀਓ ਸ਼ੇਅਰ ਕੀਤੀ ਸੀ, ਪਰ ਸਟਿਚ ਹੋਣ ਤੋਂ ਬਾਅਦ ਫਿਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ। ਠੀਕ ਹੈ ਜੀ। ਸਾਰੇ ਜਿਹੜੇ ਹੈਗੇ ਭੈਣ ਦੇ ਬੈਕ ਨੈਕ ਜਿਹੜੇ ਤੇ ਜਿੱਪਾਂ ਆਪਾਂ ਜ਼ਰੂਰ ਲਵਾਈਆਂ, ਇਹਨਾਂ ਨੇ ਓਪਨ ਜਿੱਪਾਂ ਲਵਾਈਆਂ ਨੇ, ਜਿਵੇਂ ਅੱਗੇ ਗੁੰਮ ਲਵਾਉਂਦੇ ਆ, ਬਟ ਇਹਨਾਂ ਨੇ ਸਾਰੀਆਂ ਹੈਗੀਆਂ ਜਿਹੜੀਆਂ ਓਪਨ ਹੀ ਲਵਾਈਆਂ ਨੇ ਜਿੱਪਾਂ। ਠੀਕ ਹੈ ਜੀ। ਲਾਈਕਰਾ ਲਾ ਕੇ ਆਪਾਂ ਇਹਦੀ ਸਟਿਚਿੰਗ ਕੀਤੀ ਹੈ। ਇਹਨੂੰ ਫਿਨਿਸ਼ਿੰਗ ਪੱਟੀ ਦਿੱਤੀ ਹੈ। ਇਹ ਵਾਲਾ ਇਹਦਾ ਘੇਰੇ ਦਾ ਕੰਮ ਰਹੂਗਾ ਜੀ। ਠੀਕ ਹੈ ਜੀ। ਜਿਹੜੇ ਦੋਨੇ ਹੈਗੇ ਘੇਰੇ ਦੇ ਚਾਕਾਂ ਤੇ ਸਾਈਡ ਤੇ ਫਲਾਵਰ ਪਏ ਹੋਏ ਨੇ। ਇਹ ਵਾਲੀ ਇਹਦੀ ਬਾਟਮ ਹੈ ਤੇ ਇਹ ਵਾਲਾ ਜਿਹੜਾ ਚਨੌਨ ਦਾ ਇਹਦਾ ਹੈਗਾ ਦੁਪੱਟਾ। ਠੀਕ ਹੈ ਜੀ। ਇਹਦੀ ਫੋਰ ਸਾਈਡ ਜਿਹੜੀ ਆਪਾਂ ਫਿਨਿਸ਼ਿੰਗ ਪੱਟੀ ਦਿੱਤੀ ਹੈ। ਹਾਂਜੀ, ਤਾਂ ਇੱਕ ਇਹ ਵਾਲਾ ਕਾਟਨ ਦਾ ਸੂਟ ਹੈ, ਇਹ ਤੇ ਆਪਾਂ ਜਿਗ ਜੈਗ ਦਿੱਤੀ ਹੈ। ਠੀਕ ਹੈ ਜੀ। ਨਾਲ ਇਹ ਵਾਲਾ ਡਿਜ਼ਾਈਨਿੰਗ ਕੀਤੀ ਹੈ। ਇਹਦੇ ਆਪਾਂ ਘੇਰੇ ਤੇ ਵੀ ਜਿਹੜੀ ਹੈਗੀ ਹੈ ਜਿਗ ਜੈਗ ਦੇ ਕੇ ਡਿਜ਼ਾਈਨਿੰਗ ਕੀਤੀ ਆ। ਇਹ ਵਾਲਾ ਇਹਦਾ ਹੈਗਾ ਜਿਹੜਾ ਮੂਹਰੀ ਤੇ ਵਰਕ ਰਹੂਗਾ ਜੀ।
ਠੀਕ ਹੈ ਜੀ। ਸੂਟ ਦੇ ਵਿੱਚੋਂ ਹੀ ਕਲਰ ਚੱਕ ਕੇ ਆਪਾਂ ਮੂਹਰੀ ਤੇ ਡਿਜ਼ਾਈਨ ਕੀਤਾ। ਇਹ ਵਾਲਾ ਇਹਦਾ ਰਿਬ ਹੈ ਤੇ ਇਹ ਵਾਲਾ ਜਿਹੜਾ ਹੈਗਾ ਇਹਦਾ ਮਸਲੀਨ ਦਾ ਦੁਪੱਟਾ। ਫੋਰ ਸਾਈਡ ਆਪਾਂ ਜਿਹੜੀ ਹੈਗੀ ਮਲਟੀ ਲੇਸ ਲਾਈ ਹੈ। ਠੀਕ ਹੈ ਜੀ। ਤੁਸੀਂ ਵੀ ਕਿਸੇ ਤਰ੍ਹਾਂ ਦਾ ਵੀ ਆਪਣਾ ਜਿਹੜਾ ਹੈਗਾ ਵਰਕ ਕਰਵਾਉਣਾ, ਕਰਵਾ ਸਕਦੇ ਹੋ। ਠੀਕ ਹੈ ਜੀ। ਤੁਸੀਂ ਸਾਡੇ ਤੋਂ ਸਟੱਫ ਲੈ ਕੇ ਜਿਹੜਾ ਹੈਗਾ ਵੀ ਉਹ 'ਤੇ ਵੀ ਵਰਕ ਕਰਵਾ ਸਕਦੇ ਹੋ। ਤੁਸੀਂ ਆਪਣੇ ਵੀ ਜਿਹੜਾ ਹੈਗਾ ਸਟੱਫ ਦੱਸ ਸਕਦੇ ਹੋ ਆਪਦੀ ਚੋਇਸ ਅਕੋਰਡਿੰਗ ਵੀ ਤੁਹਾਨੂੰ ਕਿਹੜਾ ਵਰਕ ਚਾਹੀਦਾ, ਕਿਹੜਾ ਸਟੱਫ ਚਾਹੀਦਾ। ਠੀਕ ਹੈ ਜੀ। ਕਿਹੜਾ ਦੁਪੱਟਾ ਚਾਹੀਦਾ, ਬੈਕ ਚਿਪ ਚਾਹੀਦੀ ਆ ਜਾਂ ਨਹੀਂ ਚਾਹੀਦੀ, ਤੁਸੀਂ ਸਾਨੂੰ ਸਾਡੇ WhatsApp 'ਤੇ ਮੈਸੇਜ ਕਰ ਸਕਦੇ ਹੋ। ਠੀਕ ਹੈ। ਜਿੱਦਾਂ ਦਾ ਤੁਸੀਂ ਕਹੋਗੇ, ਅਸੀਂ ਉੱਦਾਂ ਦਾ ਹੀ ਤੁਹਾਨੂੰ ਕੰਮ ਕਰਕੇ ਦੇਵਾਂਗੇ। ਇੱਕ ਇਹ ਵਾਲਾ ਕਾਟਨ ਦਾ ਸੂਟ ਆ। ਠੀਕ ਹੈ ਜੀ। ਬਹੁਤ ਹੀ ਵਧੀਆ। ਇਹਨੂੰ ਆਪਾਂ ਡਬਲ ਜਿਹੜੇ ਹੈਗੀ ਕੱਟ ਵਰਕ ਦਾ, ਡਬਲ ਕੱਟ ਵਰਕ ਦੇ ਨਾਲ ਨਾਲ ਇਹ ਜਿਹੜਾ ਆਪਣਾ ਸਲਵਾਰ ਹੈ। ਠੀਕ ਹੈ ਜੀ। ਇਹ ਵਾਲਾ ਇਹਦਾ ਦੁਪੱਟਾ ਹੈ, ਮਸਲੀਨ ਦਾ ਦੁਪੱਟਾ ਰਹੂਗਾ। ਇਹ ਵਾਲਾ ਜਿਹੜਾ ਇਹਦਾ ਰਿਬ ਤਿਆਰ ਕੀਤਾ। ਠੀਕ ਹੈ ਜੀ। ਜਿਹੜੀ ਇਹ ਹੈਗੀ ਬੜੀ ਸੋਹਣੀ ਜੀ ਡਿਜ਼ਾਈਨਿੰਗ ਕੀਤੀ ਹੈ, ਛੋਟੀ ਛੋਟੀ ਬੂਟੀ ਕਿਤੇ ਪਾਈ ਹੈ ਦੁਪੱਟੇ 'ਚ, ਸਾਈਡਾਂ ਸਾਈਡਾਂ 'ਤੇ ਪਾਈ ਹੈ। ਠੀਕ ਹੈ ਜੀ। ਚਾਰੋਂ ਕੋਰਨਰ 'ਤੇ ਵੀ ਪਾਈ ਆ, ਫਿਰ ਵਿੱਚ ਵੀ ਪਾਈ ਹੋਈ ਆ। ਬਹੁਤ ਹੀ ਪਿਆਰਾ ਦੁਪੱਟਾ ਬਣ ਕੇ ਤਿਆਰ ਹੋਇਆ। ਹਾਂਜੀ, ਜਿਹੜਾ ਇਹ ਵਾਲਾ ਸੂਟ ਹੈ, ਇਹ ਵੀ ਕਾਟਨ ਦਾ ਸੂਟ ਹੈ। ਠੀਕ ਹੈ ਜੀ। ਇਹ ਵਾਲਾ ਆਪਾਂ ਜਿਹੜਾ ਤੁਸੀਂ ਕਹੋਗੇ ਵੀ ਇਹ 'ਤੇ ਪਿੰਕ ਵਰਕ ਕਿਉਂ ਕੀਤਾ, ਕਿਉਂਕਿ ਜੇ ਇਹ ਵਾਲਾ ਕਰਦੇ ਸੀ ਤਾਂ ਨਾਲ ਦਾ ਹੀ ਹੋ ਜਾਣਾ ਸੀ। ਇਹਦੇ ਵਿੱਚ ਜਿਹੜਾ ਹੈਗਾ ਪਿੰਕ ਡਿਜ਼ਾਈਨਿੰਗ ਬਹੁਤ ਘੱਟ ਸੀ ਪਿੰਕ ਕਲਰ ਦਾ, ਤਾਂ ਆਪਾਂ ਪਿੰਕ ਵਰਕ ਕਰਕੇ ਇਹਨੂੰ ਇੱਕ ਅਲੱਗ ਜਿਹੀ ਜਿਹੜੀ ਹੈਗੀ ਸ਼ੇਡ ਦਿੱਤੀ ਹੋਈ ਹੈ। ਬਹੁਤ ਹੀ ਸੋਹਣਾ ਲੱਗਦਾ। ਆਹ ਦੇਖੋ ਜੀ, ਘੇਰੇ 'ਤੇ ਵੀ ਸੇਮ ਡਿਜ਼ਾਈਨਿੰਗ ਰਹੂਗੀ। ਠੀਕ ਹੈ ਜੀ। ਇਹ ਵਾਲਾ ਜਿਹੜਾ ਹੈਗਾ ਇਹਦੇ ਸਲਵਾਰ 'ਤੇ ਕੀਤਾ ਹੋਇਆ। ਠੀਕ ਹੈ ਜੀ। ਤੇ ਇਹ ਵਾਲਾ ਇਹਦਾ ਦੁਪੱਟਾ ਰਹੂਗਾ ਟੈਬੀ ਚੈੱਕ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈ ਇਹ, ਦੁਪੱਟੇ ਦਾ ਵੀ ਬਹੁਤ ਹੀ ਵਧੀਆ, ਸਿਰ 'ਤੇ ਖੜਨ ਵਾਲਾ ਕੱਪੜਾ ਹੀ ਇਹ। ਜਿਹੜਾ ਦੁਪੱਟਾ ਸਿਰ ਤੋਂ ਜਮਾਂ ਵੀ ਨਹੀਂ ਰਿਸਕੂਗਾ। ਇਹ ਵਾਲੀ ਆਪਾਂ ਇਹਨੂੰ ਲੇਸ ਡਿਜ਼ਾਈਨਿੰਗ ਦਿੱਤੀ ਹੈ। ਹਾਂਜੀ, ਇੱਕ ਇਹ ਵਾਲਾ ਸੂਟ ਹੈ, ਇਹ ਚੈੱਕ ਪਸ਼ਮੀਨੇ ਦੇ ਉੱਪਰ ਹੈ। ਜਿਹੜਾ ਇਹ ਵਾਲਾ ਆਪਣਾ ਬਹੁਤ ਹੀ ਫੇਮਸ ਡਿਜ਼ਾਈਨ ਰਿਹਾ, ਇਹ ਦੀਦੀ ਨੇ ਇਹਦੇ 'ਤੇ ਇਹ ਵਾਲਾ ਵਰਕ ਕਰਵਾਇਆ। ਠੀਕ ਹੈ ਜੀ। ਸਾਰੇ ਸੂਟਾਂ ਦੇ ਉੱਪਰ ਜੀ ਬੈਕ ਚਿਪ ਆਊਗੀ, ਸਾਰੇ ਟੋਟਲ ਸਾਰੇ ਹੀ ਸੂਟਾਂ ਦੇ ਉੱਪਰ ਬੈਕ ਚਿਪ ਲਵਾਈ ਹੈ। ਠੀਕ ਹੈ ਜੀ। ਤੇ ਫੋਰ ਸਾਈਡ ਆਪਾਂ ਕੱਟ ਵਰਕ ਦੇ ਕੇ ਘੇਰੇ 'ਤੇ ਇਹ ਵਾਲਾ ਜਿਹੜਾ ਹੈਗਾ ਫਲਾਵਰ ਪਾਇਆ ਤੇ ਨਾਲ ਹੀ ਜਿਹੜਾ ਆਪਾਂ ਹੈਗਾ ਗਾ ਸਲਵਾਰ ਦੀ ਮੋਹਰੀ 'ਤੇ ਪਾਇਆ। ਠੀਕ ਹੈ ਜੀ। ਇਹ ਵਾਲਾ ਤੇ ਦੁਪੱਟੇ ਨੂੰ ਜਿਹੜਾ ਹੈਗਾ ਕੱਟ ਵਰਕ ਕੀਤਾ ਹੋਇਆ, ਚਨੌਨ ਦਾ ਦੁਪੱਟਾ ਰਹੂਗਾ ਜੀ ਇਹਦਾ। ਠੀਕ ਹੈ ਜੀ। ਹਾਂਜੀ, ਤੇ ਇੱਕ ਇਹ ਵਾਲਾ ਸੂਟ ਆ, ਇਹ ਹੈਗਾ ਜੀ ਕਾਟਨ ਦਾ ਸੂਟ, ਬਹੁਤ ਹੀ ਪਿਆਰੀ ਜੀ ਕਾਟਨ ਆ, ਵਧੀਆ। ਇੱਕ ਇਹ ਗੱਲ ਆ, ਇਹ ਭੈਣਾਂ ਨੇ ਸਾਰੇ ਸੂਟਾਂ 'ਤੇ ਹੀ ਟਾਫਟਾ ਲਗਵਾਇਆ, ਅਲੱਗ-ਅਲੱਗ ਸਭ ਦੀ ਚੁਆਇਸ ਹੁੰਦੀ ਹੈ ਨਾ ਜੀ, ਤਾਂ ਇਹਨਾਂ ਨੇ ਕਾਟਨ ਜਿਹੜੀ ਹੈਗੀ ਨਹੀਂ ਲਵਾਈ, ਤਾਂ ਇਹਨਾਂ ਨੇ ਸਾਰੇ ਸੂਟਾਂ 'ਤੇ ਹੀ ਟਾਫਟਾ ਲਗਵਾਇਆ। ਇਹਨੂੰ ਆਪਾਂ ਪਾਈਪਿੰਗ ਦਿੱਤੀ ਹੈ। ਠੀਕ ਹੈ ਜੀ। ਪਾਈਪਿੰਗ ਦੇ ਕੇ ਇਹ ਵਾਲਾ ਵਰਕ ਕੀਤਾ। ਠੀਕ ਹੈ ਜੀ। ਘੇਰੇ 'ਤੇ ਵੀ ਇਹ ਵਾਲਾ ਜਿਹੜਾ ਹੈਗਾ ਗਾ ਸਾਰੇ ਵਰਕ ਆਊਗਾ, ਸਾਈਡਾਂ 'ਤੇ ਪਾਈਪਿੰਗ ਆਊਗੀ। ਠੀਕ ਹੈ ਜੀ।
ਤੇ ਇਹ ਵਾਲੀ ਜਿਹੜੀ ਉਹਨਾਂ ਨੇ ਫਰਸ਼ੀ ਸਲਵਾਰ ਤਿਆਰ ਕੀਤੀ ਆਪਾਂ ਨਾਲ, ਠੀਕ ਹੈ ਜੀ। ਬਹੁਤ ਹੀ ਜਿਹੜਾ ਹੈਗਾ ਕੱਪੜਾ ਬਹੁਤ ਜ਼ਿਆਦਾ ਵਧੀਆ ਹੈ। ਤੇ ਇਹ ਵਾਲਾ ਜਿਹੜਾ ਆਪਾਂ ਹੈਗਾ ਰਿਬ ਤਿਆਰ ਕੀਤਾ ਨਾਲ ਸੂਟ ਨਾਲ ਦਾ, ਸ਼ਰਟ ਨਾਲ ਦਾ। ਤਾਂ ਇਹ ਹੈਗਾ ਦੁਪੱਟਾ, ਇਹ ਬਰਬਰੀ ਦਾ ਦੁਪੱਟਾ ਜੀ, ਬਹੁਤ ਹੀ ਸੋਹਣੀ ਇਹਦੇ ਵਿੱਚ ਵੀ ਡਿਜ਼ਾਈਨਿੰਗ ਕੀਤੀ ਗਈ ਆ। ਤੁਸੀਂ ਇੰਸਟਾ ਤੇ ਜਾਂ YouTube ਦੀ ਸ਼ਾਰਟ ਵੀਡੀਓ ਵੀ ਚੈੱਕ ਕਰ ਸਕਦੇ ਹੋ, ਉਹਦੇ ਵਿੱਚ ਤੁਹਾਨੂੰ ਸਾਰੀ ਡਿਟੇਲ ਮਿਲ ਜੂਗੀ, ਠੀਕ ਹੈ ਜੀ। ਦੁਪੱਟਿਆਂ ਦੀ ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਹੈ ਜੀ ਦੁਪੱਟਿਆਂ ਤੇ। ਫੋਰ ਸਾਈਡ ਆਪਾਂ ਜਿਹੜੀ ਹੈਗੀ ਆ ਔਰਗੈਂਜਾ ਦੀ ਲੇਸ ਲਾਈ ਹੋਈ ਆ। ਹਾਂਜੀ, ਤਾਂ ਇਹ ਵਾਲਾ ਇੱਕ ਸੂਟ ਹੈਗਾ ਸਿਲਕ ਪਸ਼ਮੀਨੇ ਦਾ ਹੀ। ਸਿਲਕ ਪਸ਼ਮੀਨੇ ਤੇ ਆਪਾਂ ਜਿਹੜਾ ਇਹ ਵਾਲਾ ਵਰਕ ਕੀਤਾ, ਠੀਕ ਹੈ ਜੀ। ਇਹ ਵਾਲਾ ਵਰਕ ਆਊਗਾ ਬਾਹਾਂ ਤੇ। ਇਹ ਜਿਹੜੀ ਦੀਦੀ ਦੀ ਆਪਣੀ ਚੁਆਇਸ ਸੀਗੀ ਵੀ ਇਹ ਵਾਲਾ ਵਰਕ ਦੀ ਚੁਆਇਸ, ਜਿਹੜਾ ਡਿਜ਼ਾਈਨਿੰਗ ਉਹ ਆਪਣਾ, ਬਟ ਕਲਰ ਡਿਜ਼ਾਈਨਿੰਗ ਦੀਦੀ ਦੀ ਚੁਆਇਸ ਦੀ ਸੀਗੀ, ਠੀਕ ਹੈ ਜੀ। ਪੂਰੇ ਸੂਟ ਦੇ ਵਿੱਚ ਬੂਟੀ ਆਊਗੀ। ਇਹ ਵਾਲੀ ਜਿਹੜੀ ਆਪਾਂ ਲੇਸ ਦਿੱਤੀ ਹੋਈ ਹੈ, ਇਹਦੇ ਵਿੱਚ ਨਾ ਹਰੀ ਜਿਹੜੀ ਹੈਗੀ ਆ ਹਰੀ ਮਹਿੰਦੀ ਜਿਹੀ ਧਾਤ ਮਾਰਦੀ ਆ, ਤੁਸੀਂ ਦੇਖ ਵੀ ਸਕਦੇ ਹੋ, ਡਬਲ ਸ਼ਾਈਨਿੰਗ ਹੁੰਦੀ ਹੈ ਇਹਦੀ। ਤਾਂ ਕਰਕੇ ਆਪਾਂ ਜਿਹੜਾ ਦੁਪੱਟਾ ਉਹ ਇਹ ਵਾਲਾ ਕੀਤਾ, ਕਿਉਂਕਿ ਇਹਦੇ ਨਾਲ ਇਹ ਵਾਲਾ ਦੁਪੱਟਾ ਹੀ ਜ਼ਿਆਦਾ ਜੱਚਦਾ, ਕਿਉਂਕਿ ਇਹ ਸ਼ੇਡ ਦੀ ਇੰਨੀ ਧਾਤ ਨਹੀਂ ਮਾਰਦੀ, ਜਿਹੜੀ ਗ੍ਰੀਨ ਜਿਹੀ ਧਾਤ ਆ ਨਾ ਉਹ ਜ਼ਿਆਦਾ ਮਾਰਦੀ। ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ, ਠੀਕ ਹੈ ਜੀ। ਇਹ ਵਾਲਾ ਦੁਪੱਟਾ ਤੇ ਇਹ ਵਾਲੀ ਆਪਾਂ ਜਿਹੜੀ ਲੇਸ ਦਿੱਤੀ ਇਹਨੂੰ, ਠੀਕ ਹੈ ਜੀ। ਹਾਂਜੀ, ਤਾਂ ਇੱਕ ਇਹ ਵਾਲਾ ਕਾਟਨ ਦਾ ਸੂਟ ਹੈ, ਇਹਨੂੰ ਵੀ ਆਪਾਂ ਪੈਚ ਵਰਕ ਕੀਤਾ, ਠੀਕ ਹੈ ਜੀ। ਇਹ ਹੈਗੀਆਂ ਬਾਹਾਂ ਤੇ ਇਹ ਵਾਲਾ ਹੈਗਾ ਇਹਦਾ ਨੈਕ ਡਿਜ਼ਾਈਨ, ਬਹੁਤ ਹੀ ਸੋਹਣਾ ਜਿਹਾ, ਠੀਕ ਹੈ। ਹਾਂਜੀ, ਇਹਦੇ ਘੇਰੇ ਤੇ ਕੁਛ ਨਹੀਂ ਕੀਤਾ ਗਿਆ, ਆਪਾਂ ਚਾਕਾਂ ਤੇ ਓਨਲੀ ਪਾਈਪਿੰਗ ਕੀਤੀ ਹੈ। ਇਹਦਾ ਨੈਕ ਡਿਜ਼ਾਈਨ ਤੇ ਬਾਹਾਂ ਦਾ ਵਰਕ ਹੈ। ਇਹ ਵਾਲਾ ਇਹਦੀ ਮੂਹਰੀ ਦਾ ਡਿਜ਼ਾਈਨ ਆ, ਠੀਕ ਹੈ ਜੀ। ਤੇ ਇਹ ਵਾਲਾ ਇਹਦਾ ਆਪਾਂ ਰਿਬ ਨਾਲ ਤਿਆਰ ਕੀਤਾ। ਤਾਂ ਇਹ ਵਾਲਾ ਮਸਲੀਨ ਦਾ ਇਹਦਾ ਦੁਪੱਟਾ ਰਹੂਗਾ ਜੀ। ਦੁਪੱਟੇ ਨੂੰ ਬਲੈਕ ਲੇਸ ਲਾਈ ਹੋਈ ਆ ਸ਼ਰਟ ਨਾਲ ਦੀ, ਔਰਗੈਂਜ਼ਾ ਦੀ, ਠੀਕ ਹੈ ਜੀ। ਹਾਂਜੀ, ਤਾਂ ਇੱਕ ਇਹ ਵਾਲਾ ਸੂਟ ਰਹੂਗਾ ਦੀਦੀ ਦਾ ਔਰਗੈਂਜ਼ਾ ਦਾ, ਬਾਂਦਨੀ ਪ੍ਰਿੰਟ ਦੇ ਵਿੱਚ ਰਹੂਗਾ, ਜਿਹੜਾ ਆਪਾਂ ਫੁੱਲੀ ਨੀਡਲ ਵਰਕ ਕੀਤਾ, ਠੀਕ ਹੈ ਜੀ। ਇਹ ਵਾਲਾ ਨੀਡਲ ਵਰਕ ਆ, ਤੁਸੀਂ ਵੀ ਇਸ ਤਰ੍ਹਾਂ ਦਾ ਜਿਹੜਾ ਵਰਕ ਕਰਵਾ ਸਕਦੇ ਹੋ। ਫਿਨਿਸ਼ਿੰਗ ਪੱਟੀ ਨਾਲ ਆਪਾਂ ਨੂੰ ਫਿਨਿਸ਼ਿੰਗ ਦਿੱਤੀ ਹੈ ਬਾਹਾਂ ਦੀ। ਇਹ ਵਾਲਾ ਗਲੇ ਦਾ ਵਰਕ ਹੈ ਜੀ, ਠੀਕ ਹੈ ਜੀ। ਇਹ ਵਾਲਾ ਜਿਹੜਾ ਪੂਰੇ ਸੂਟ ਦੇ ਵਿੱਚ ਬੁੱਟੀ ਆਊਗੀ ਇਸ ਤਰ੍ਹਾਂ। ਇਹ ਵਾਲਾ ਹੈਗਾ ਜਿਹੜਾ ਸਲਵਾਰ ਦਾ ਵਰਕ ਹੈ। ਸਲਵਾਰ ਤੇ ਵੀ ਦੀਦੀ ਦੀ ਚੋਇਸ ਸੀ ਵੀ ਸਲਵਾਰ ਤੇ ਵੀ ਵਰਕ ਕੀਤਾ ਜਾਵੇ, ਤਾਂ ਇਹ ਆਪਾਂ ਸਲਵਾਰ ਤੇ ਵਰਕ ਕੀਤਾ। ਇਹ ਵਾਲੀ ਜਿਹੜੀ ਹੈਗੀ ਫਿਨਿਸ਼ਿੰਗ ਪੱਟੀ ਆਪਾਂ ਦੁਪੱਟੇ ਨੂੰ ਲਾਈ ਆ, ਠੀਕ ਹੈ ਜੀ। ਤੁਸੀਂ ਵੀ ਇਸ ਤਰ੍ਹਾਂ ਦੇ ਜਿਹੜੇ ਹੈਗੇ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗਦੇ ਨੇ, ਠੀਕ ਹੈ ਜੀ। ਤਾਂ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਤਿਆਰ ਕਰਕੇ ਜ਼ਰੂਰ ਦੇਵਾਂਗੇ। ਚਲੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।